ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮਾਝੇ ਦੇ ਮਝੈਲ ਕਬੱਡੀ ਖਿਡਾਰੀ ਗੋਪੀ ਫਰੰਦੀਪੁਰੀਏ ਦੀ, ਜੋ ਕਿ ਸਰਕਲ ਸਟਾਈਲ ਕਬੱਡੀ ਪਲੇਅਰ ਨੇ ਤੇ ਜਾਫੀ ਨੇ। ਅਜਿਹਾ ਕੋਈ ਰੇਡਰ ਨਹੀਂ ਹੋਣਾ ਜਿਸ ਨੂੰ ਕਿ ਗੋਪੀ ਨੇ ਜੱਫਾ ਨਾ ਲਾਇਆ ਹੋਵੇ। ਲੰਬੇ ਸਮੇਂ ਤੋਂ ਕਬੱਡੀ ਦੇ ਵਿੱਚ ਬੱਲੇ ਬੱਲੇ ਕਰਵਾ ਰਹੇ ਗੋਪੀ ਦੇ ਜੱਫਿਆਂ ਦੀ ਦੁਨੀਆ ਦੀਵਾਨੀ ਹੈ। ਕਬੱਡੀ ਰਾਹੀਂ ਗੋਪੀ ਨੇ ਜਿੱਥੇ ਲੋਕਾਂ ਦੇ ਦਿਲਾਂ ਨੂੰ ਜਿੱਤਿਆ, ਉੱਥੇ ਇਹਨਾਂ ਨੇ ਕਈ ਇਨਾਮ, ਵੱਡੇ ਵੱਡੇ ਸਨਮਾਨ ਤੇ ਨਕਦ ਰਾਸ਼ੀਆਂ ਵੀ ਜਿੱਤੀਆਂ। ਆਖਰ ਗੋਪੀ ਨੇ ਕਬੱਡੀ ਰਾਹੀਂ ਹੁਣ ਤੱਕ ਕੀ ਕੁਝ ਜਿੱਤਿਆ, ਇਹਨਾਂ ਦੀ ਖੁਰਾਕ ਕੀ ਹੈ, ਇਹ ਕਿਵੇਂ ਪ੍ਰੈਕਟਿਸ ਕਰਦੇ ਨੇ, ਇਹਨਾਂ ਦੀ ਪਤਨੀ ਕੌਣ ਹੈ, ਇਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਨੇ, ਇਹਨਾਂ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਕਦੋਂ, ਕਿਵੇਂ ਤੇ ਕਿੱਥੇ ਕੀਤੀ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਗੋਪੀ ਫਰੰਦੀਪੁਰੀਏ ਦਾ ਜਨਮ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਫਰੰਦੀਪੁਰ ਦੇ ਵਿੱਚ ਹੋਇਆ, ਜੋ ਕਿ ਪਿੰਡ ਸੁਰ ਸਿੰਘ ਦੇ ਨੇੜੇ ਪੈਂਦਾ ਹੈ। ਜੇ ਇਹਨਾਂ ਦੇ ਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਘਰ ਦੇ ਇਹਨਾਂ ਨੂੰ ਗੋਪੀ ਕਹਿ ਕੇ ਬੁਲਾਉਂਦੇ ਸੀ, ਜਿਸ ਕਰਕੇ ਕਬੱਡੀ ਵਿੱਚ ਇਹਨਾਂ ਨੇ ਆਪਣਾ ਨਾਂ ਗੋਪੀ ਦੇ ਪਿੱਛੇ ਆਪਣੇ ਪਿੰਡ ਦਾ ਨਾਂ ਫਰੰਦੀਪੁਰ ਲਾਇਆ। ਇਸੇ ਕਰਕੇ ਉਹਨਾਂ ਨੂੰ Gopi Frandipuria ਕਿਹਾ ਜਾਂਦਾ ਹੈ। ਅੱਜ ਜਿੱਥੇ ਵੀ ਗੋਪੀ ਜਾਂਦਾ ਹੈ, ਉੱਥੇ ਉਹਨਾਂ ਦੇ ਪਿੰਡ ਦਾ ਨਾਂ ਵੀ ਬੋਲਿਆ ਜਾਂਦਾ ਹੈ, ਜੋ ਕਿ ਗੋਪੀ ਲਈ ਤੇ ਉਹਨਾਂ ਦੇ ਪਿੰਡ ਵਾਲਿਆਂ ਲਈ ਮਾਣ ਵਾਲੀ ਗੱਲ ਹੋ ਜਾਂਦੀ ਹੈ। ਇਸ ਤੋਂ ਬਿਨਾਂ ਇਹਨਾਂ ਨੂੰ ਹਿਮਾਲਿਆ ਪਰਬਤ ਤੇ ਚੀਨ ਦੀ ਕੰਧ ਜਿਹੇ ਨਾਵਾਂ ਨਾਲ ਵੀ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਗੋਪੀ ਫਰੰਦੀਪੁਰੀਏ ਦਾ ਜਨਮ ਸੰਨ ਉੱਨੀ ਸੌ ਉਣਾਨਵੇਂ ਦੇ ਵਿੱਚ ਹੋਇਆ ਸੀ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਲਗਭਗ ਸੈਂਤੀ ਸਾਲ ਹੋ ਚੁੱਕੀ ਹੈ ਤੇ ਅੱਜ ਵੀ ਉਹ ਕਬੱਡੀ ਦੇ ਮੈਦਾਨਾਂ 'ਚ ਬੁੱਕ ਰਹੇ ਨੇ। ਇਹਨਾਂ ਦੀ ਹਾਈਟ ਤਕਰੀਬਨ ਛੇ ਫੁੱਟ ਤਿੰਨ ਇੰਚ ਦੇ ਲਗਭਗ ਹੈ। ਇਹਨਾਂ ਦੇ ਸਰੀਰ ਦਾ ਭਾਰ ਇੱਕ ਕੁਆਂਟਲ ਦਸ ਕਿਲੋ ਦੇ ਲਗਭਗ ਹੈ। ਹੁਣ ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੇ ਤਿੰਨ ਭਰਾ ਤੇ ਇੱਕ ਸਿਸਟਰ ਰਹਿੰਦੇ ਨੇ। ਮਤਲਬ ਗੋਪੀ ਹੋਣੀ ਕੁੱਲ ਮਿਲਾ ਕੇ ਪੰਜ ਭੈਣ ਭਰਾ ਨੇ। ਤੁਹਾਨੂੰ ਦੱਸ ਦਈਏ ਕਿ ਗੋਪੀ ਦੇ ਭੈਣ ਤੇ ਭਰਾਵਾਂ ਦਾ ਵਿਆਹ ਹੋ ਚੁੱਕਾ ਹੈ। ਮੋਬਾਈਲ ਸਕਰੀਨ ਉੱਤੇ ਤੁਸੀਂ ਗੋਪੀ ਦੇ ਮਾਤਾ ਪਿਤਾ ਦੀ ਫੋਟੋ ਵੇਖ ਰਹੇ ਹੋ। ਜੇ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਗੋਪੀ ਦਾ ਵਿਆਹ ਵੀ ਹੋ ਚੁੱਕਾ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਂ ਇਹਨਾਂ ਨੇ ਜੱਪ ਰੱਖਿਆ। ਤੁਹਾਨੂੰ ਦੱਸ ਦਈਏ ਕਿ ਲੋਕਡਾਊਨ ਤੋਂ ਬਾਅਦ ਇਹਨਾਂ ਦੇ ਮੁੰਡੇ ਦੇ ਲੱਕ ਉੱਪਰੋਂ ਸਕੂਲ ਵਾਲੀ ਬੱਸ ਚੜ੍ਹ ਗਈ ਸੀ, ਜਿਸ ਕਰਕੇ ਇਹਨਾਂ ਦਾ ਪੁੱਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਿਆਂ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਬਿਲਕੁਲ ਠੀਕ ਠਾਕ ਹੈ। ਹੁਣ ਜੇ ਗੱਲ ਕਰੀਏ ਇਹਨਾਂ ਦੀ ਕਬੱਡੀ ਦੀ ਸ਼ੁਰੂਆਤ ਦੀ, ਤਾਂ ਜਦੋਂ ਗੋਪੀ ਸਕੂਲ ਵਿੱਚ ਪੜ੍ਹਦਾ ਸੀ ਤਾਂ ਉਦੋਂ ਇਹ ਨੈਸ਼ਨਲ ਸਟਾਈਲ ਕਬੱਡੀ ਖੇਡਿਆ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਸਕੂਲ ਦੇ ਨੇੜੇ ਭਲਵਾਨੀ ਅਖਾੜਾ ਸੀ, ਜਿਸ ਦਾ ਨਾਂ ਕਰਤਾਰ ਅਖਾੜਾ ਸੁਰ ਸਿੰਘ ਸੀ। ਜਦੋਂ ਗੋਪੀ ਨੂੰ ਸਕੂਲ ਤੋਂ ਛੁੱਟੀ ਹੋਣੀ ਤਾਂ ਉਹ ਭਲਵਾਨਾਂ ਦੇ ਅਖਾੜੇ 'ਚ ਚਲਾ ਜਾਂਦਾ, ਉੱਥੇ ਭਲਵਾਨਾਂ ਨੂੰ ਮਿਹਨਤ ਕਰਦੇ ਵੇਖਦਾ ਤੇ ਆਪ ਵੀ ਮਿਹਨਤ ਕਰਦਾ। ਭਾਵੇਂ ਗੋਪੀ ਉਸ ਅਖਾੜੇ ਦੇ ਵਿੱਚ ਭਲਵਾਨੀ ਸਿੱਖਦਾ ਰਿਹਾ, ਪਰ ਉਹਨਾਂ ਨੂੰ ਸ਼ੌਂਕ ਕਬੱਡੀ ਦਾ ਹੀ ਸੀ। ਉਹਨਾਂ ਦਿਨਾਂ 'ਚ ਉਹ ਸਾਈਕਲ ਤੇ ਸਕੂਲ ਆਉਂਦੇ ਸੀ। ਸਾਈਕਲ ਉੱਤੇ ਆਉਣ ਜਾਣ ਦਾ ਉਹਨਾਂ ਨੂੰ ਸੋਲਾਂ ਸਤਾਰਾਂ ਕਿਲੋਮੀਟਰ ਪੈ ਜਾਂਦਾ ਸੀ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਗੋਪੀ ਨੇ ਦਸਵੀਂ ਪਾਸ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਚੰਗੀ ਤਰ੍ਹਾਂ ਕਬੱਡੀ ਖੇਡਣੀ ਸ਼ੁਰੂ ਕੀਤੀ। ਉਹਨਾਂ ਨੇ ਢੇਰੀ ਵਾਲੀ ਕਬੱਡੀ ਤੋਂ ਸ਼ੁਰੂਆਤ ਕੀਤੀ। ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਢੇਰੀ ਵਾਲੀ ਕਬੱਡੀ ਹੀ ਖੇਡੀ ਜਾਂਦੀ ਸੀ। ਇੱਕ ਵਾਰ ਸੁਰ ਸਿੰਘ ਕਬੱਡੀ ਮੈਚ ਸੀ, ਉੱਥੇ ਤਾਬਾ ਭਲਵਾਨ, ਮਲਕੀਤ ਭਲਵਾਨ ਤੇ ਕੁਲਜੀਤ ਭਲਵਾਨ ਦੀ ਟੀਮ ਖੇਡਣ ਆਈ ਹੋਈ ਸੀ। ਇਹਨਾਂ ਦੀ ਟੀਮ ਦਾ ਇੱਕ ਜਾਫੀ ਉਸ ਦਿਨ ਨਾ ਆਇਆ ਤੇ ਉਹ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ ਕਿ ਹੁਣ ਕਿਹਨੂੰ ਖੜਾਈਏ। ਉੱਥੇ ਹੀ ਥੋੜ੍ਹੀ ਦੂਰ ਗੋਪੀ ਖੜਾ ਸੀ। ਉਦੋਂ ਫਿਰ ਤਾਬੇ ਭਲਵਾਨ ਨੇ ਨਾਲਦਿਆਂ ਨੂੰ ਕਿਹਾ ਕਿ ਇਹ ਮੁੰਡਾ ਹੈਗਾ, ਇਹਨੂੰ ਖਿਡਾ ਲੈਂਦੇ ਹਾਂ। ਸੋ ਉਦੋਂ ਫਿਰ ਗੋਪੀ ਨੂੰ ਇੱਕ ਵੱਡੀ ਟੀਮ 'ਚ ਖੇਡਣ ਦਾ ਮੌਕਾ ਮਿਲ ਗਿਆ। ਉਹ ਮੈਚ ਵੀ ਢੇਰੀ ਵਾਲਾ ਮੈਚ ਸੀ। ਉਸ ਮੈਚ ਦੇ ਵਿੱਚ ਗੋਪੀ ਨੇ ਵਧੀਆ ਖੇਡ ਦਿਖਾਈ, ਜਿਸ ਤੋਂ ਬਾਅਦ ਤਾਬੇ ਭਲਵਾਨ ਨੇ ਗੋਪੀ ਨੂੰ ਪੱਕੇ ਹੀ ਆਪਣੀ ਟੀਮ ਦੇ ਵਿੱਚ ਰੱਖ ਲਿਆ। ਉਸ ਤੋਂ ਬਾਅਦ ਤਾਂ ਗੋਪੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਹਨਾਂ ਨੇ ਆਪਣੀ ਖੁਰਾਕ ਤੇ ਮਿਹਨਤ ਵਧਾ ਦਿੱਤੀ ਤੇ ਗੋਪੀ ਛੇ ਸੱਤ ਮਹੀਨਿਆਂ ਦੇ ਵਿੱਚ ਹੀ ਤਕੜਾ ਭਲਵਾਨ ਬਣ ਗਿਆ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਇਹ ਡੀ ਏ ਵੀ ਅਕੈਡਮੀ ਜਲੰਧਰ ਚਲੇ ਗਏ। ਉੱਥੋਂ ਉਹਨਾਂ ਨੇ ਸਰਕਲ ਸਟਾਈਲ ਕਬੱਡੀ ਖੇਡਣੀ ਸ਼ੁਰੂ ਕੀਤੀ। ਜੇ ਇਹਨਾਂ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਉਹਨਾਂ ਦਿਨਾਂ 'ਚ ਗੋਪੀ ਦੋ ਦੋ ਹਜ਼ਾਰ ਬੈਠਕਾਂ, ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ ਭਲਵਾਨੀ ਡੰਡ ਮਾਰਦਾ ਰਿਹਾ। ਗੋਪੀ ਜ਼ਿਆਦਾਤਰ ਦੇਸੀ ਮਿਹਨਤ ਲਾਉਂਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਹਫ਼ਤੇ ਦੇ ਵਿੱਚ ਦੋ ਵਾਰ ਜਿੰਮ ਲਾਓ ਤੇ ਬਾਕੀ ਦਿਨ ਦੇਸੀ ਤਰੀਕੇ ਨਾਲ ਹੀ ਮਿਹਨਤ ਕਰੋ, ਕਿਉਂਕਿ ਜਿੰਮ ਨਾਲ ਮਸਲ ਟਾਈਟ ਹੋ ਜਾਂਦੇ ਨੇ ਤੇ ਸੱਟ ਲੱਗਣ ਦਾ ਡਰ ਬਣਿਆ ਰਹਿੰਦਾ ਹੈ। Gopi Frandipuria ਦੇਸੀ ਮਿਹਨਤ ਦੇ ਵਿੱਚ ਰੱਸਾ ਖਿੱਚਦਾ ਹੈ, ਦੌੜ ਲਾਉਂਦਾ ਹੈ, ਡੰਡ ਮਾਰਦਾ ਹੈ, ਬੈਠਕਾਂ ਮਾਰਦਾ ਹੈ, ਹਥੌੜੇ ਨਾਲ ਟਾਇਰ ਕੁੱਟਦਾ ਹੈ, ਟਾਇਰ ਖਿੱਚਦਾ ਹੈ ਤੇ ਸਭ ਤੋਂ ਵਧੀਆ ਕਸਰਤ ਉਹ ਕਹੀ ਚਲਾਉਂਦਾ ਹੈ, ਜੋ ਕਿ ਹਰ ਇੱਕ ਕਬੱਡੀ ਖਿਡਾਰੀ ਲਈ ਜ਼ਰੂਰੀ ਹੈ, ਕਿਉਂਕਿ ਇਸ ਨਾਲ ਸਾਡੇ ਸਾਰੇ ਸਰੀਰ ਦਾ ਜ਼ੋਰ ਲੱਗਦਾ ਹੈ। ਆਪਣੀ ਵਧੀਆ ਖੇਡ ਕਰਕੇ ਅੱਜ Gopi Canada, England, New Zealand, America ਤੇ ਦੁਬਈ ਵਰਗੇ ਦੇਸ਼ਾਂ 'ਚ ਕਬੱਡੀ ਖੇਡ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਛੇ ਸੱਤ ਵਾਰ ਕੈਨੇਡਾ ਤੇ ਦੋ ਤਿੰਨ ਵਾਰ ਇੰਗਲੈਂਡ ਕਬੱਡੀ ਖੇਡਣ ਜਾ ਚੁੱਕੇ ਨੇ। ਜੇ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤਾਂ ਇਹ ਜ਼ਿਆਦਾਤਰ ਘਰ ਦੀ ਦੇਸੀ ਖੁਰਾਕ ਖਾਂਦੇ ਨੇ। ਇਹ ਰਗੜੇ ਨੂੰ ਖਿਡਾਰੀ ਲਈ ਬਹੁਤ ਜ਼ਰੂਰੀ ਮੰਨਦੇ ਨੇ, ਜਿਸ ਕਰਕੇ ਇਹ ਰਗੜਾ ਜ਼ਰੂਰ ਪੀਂਦੇ ਨੇ। ਹਫ਼ਤੇ 'ਚ ਦੋ ਜਾਂ ਤਿੰਨ ਵਾਰ ਮੀਟ ਖਾਂਦੇ ਨੇ, ਰੋਜ਼ ਆਂਡੇ ਖਾਂਦੇ ਨੇ, ਘਿਓ ਖਾਂਦੇ ਨੇ। ਇਹ ਬਾਹਰ ਦੀਆਂ ਚੀਜ਼ਾਂ ਘੱਟ ਖਾਂਦੇ ਨੇ। ਜੇ ਬਾਹਰ ਕੁਝ ਖਾਣਾ ਪੈ ਜਾਵੇ ਤਾਂ ਫਰੂਟ ਖਾ ਲੈਂਦੇ ਨੇ, ਜੂਸ ਪੀ ਲੈਂਦੇ ਨੇ। ਬਾਕੀ ਤਾਂ ਇਹ ਘਰ 'ਚ ਬਣਦੀ ਰੋਟੀ, ਦਾਲ, ਸਬਜ਼ੀ, ਪਨੀਰ, ਦੁੱਧ, ਚੌਲ ਵਗੈਰਾ ਤਾਂ ਆਮ ਹੀ ਖਾਂਦੇ ਨੇ। ਬਾਕੀ ਗੋਪੀ ਦਾ ਮੰਨਣਾ ਹੈ ਕਿ ਕਬੱਡੀ ਲਈ ਜਨੂੰਨ ਹੋਣਾ ਚਾਹੀਦਾ ਹੈ। ਜਿਹਨੇ ਕਬੱਡੀ ਖੇਡਣੀ ਹੈ ਉਹ ਘਰ ਦੀ ਰੋਟੀ ਖਾ ਕੇ ਵੀ ਕਬੱਡੀ ਖੇਡ ਲੈਂਦਾ ਹੈ। ਬਾਕੀ ਸਮੇਂ ਦੇ ਨਾਲ ਨਾਲ ਬੰਦਾ ਖੁਰਾਕ ਖਾਣ ਜੋਗਾ ਆਪੇ ਹੋ ਜਾਂਦਾ ਹੈ। ਪਿੱਛੇ ਜਿਹੇ ਜਦੋਂ ਲੋਕਡਾਊਨ ਲੱਗਾ ਸੀ ਤਾਂ ਇਹਨਾਂ ਨੇ ਆਪਣੇ ਘਰ ਦੇ ਪਿੱਛੇ ਹੀ ਦੇਸੀ ਮਿਹਨਤ ਕਰਨ ਲਈ ਅਖਾੜਾ ਬਣਾਇਆ। ਉੱਥੇ ਦੱਬ ਕੇ ਮਿਹਨਤ ਕਰਦੇ ਰਹੇ ਤੇ ਹੁਣ ਵੀ ਕਰ ਰਹੇ ਨੇ। ਇਹਨਾਂ ਨੇ ਨਵੇਂ ਬੱਚਿਆਂ ਨੂੰ ਮੂਹਰੇ ਲੈ ਕੇ ਆਉਣ ਲਈ ਅਕੈਡਮੀ ਵੀ ਸ਼ੁਰੂ ਕੀਤੀ ਹੈ, ਜਿਸ ਰਾਹੀਂ ਇਹ ਨਵੇਂ ਮੁੰਡਿਆਂ ਨੂੰ ਤਿਆਰ ਕਰਨਗੇ। ਗੋਪੀ ਨੇ ਆਪ ਵੀ ਸਾਫ਼ ਸੁਥਰੀ ਕਬੱਡੀ ਖੇਡੀ ਹੈ, ਤਾਂ ਹੀ ਉਹ ਲੰਬਾ ਸਮਾਂ ਕਬੱਡੀ ਖੇਡ ਰਹੇ ਨੇ। ਅੱਜ ਉਹਨਾਂ ਨੂੰ ਕਬੱਡੀ ਖੇਡਦਿਆਂ ਸਤਾਰਾਂ ਅਠਾਰਾਂ ਸਾਲ ਹੋ ਚੁੱਕੇ ਨੇ ਤੇ ਅੱਜ ਵੀ ਉਹ ਓਨੇ ਹੀ ਫਿੱਟ ਨੇ ਜਿੰਨੇ ਉਹ ਸਤਾਰਾਂ ਅਠਾਰਾਂ ਸਾਲ ਪਹਿਲਾਂ ਸੀ। ਨਵੇਂ ਖਿਡਾਰੀਆਂ ਨੂੰ ਉਹਨਾਂ ਤੋਂ ਸਿੱਖ ਕੇ ਸਾਫ਼ ਸੁਥਰੀ ਕਬੱਡੀ ਖੇਡਣੀ ਚਾਹੀਦੀ ਹੈ ਤਾਂ ਕਿ ਉਹ ਲੰਬਾ ਸਮਾਂ ਗਰਾਊਂਡ 'ਚ ਟਿਕ ਸਕਣ। ਇਸ ਤੋਂ ਬਿਨਾਂ ਗੋਪੀ ਕਬੱਡੀ ਰਾਹੀਂ ਵੱਡੇ ਵੱਡੇ ਇਨਾਮ ਜਿੱਤ ਚੁੱਕਾ ਹੈ, ਜਿੱਦਾਂ ਮੋਟਰਸਾਈਕਲ, ਜੀਪਾਂ, ਕਾਰਾਂ, ਟਰੈਕਟਰ, ਛੱਲੇ ਮੁੰਦੀਆਂ, ਟਰੋਫੀਆਂ, ਨਗਦ ਇਨਾਮ, ਜਿੱਦਾਂ ਗਿਆਰਾਂ ਸੌ ਗਿਆਰਾਂ ਹਜ਼ਾਰ, ਇੱਕੀ ਸੌ ਇੱਕੀ ਹਜ਼ਾਰ, ਇਕਵੰਜਾ ਸੌ ਇਕਵੰਜਾ ਹਜ਼ਾਰ ਦੇ ਨਗਦ ਇਨਾਮ ਤਾਂ ਉਹ ਕਈ ਵਾਰ ਜਿੱਤ ਚੁੱਕਾ ਹੈ, ਜੋ ਕਿ ਬੈਸਟਾਂ ਲਈ ਰੱਖੇ ਜਾਂਦੇ ਨੇ। ਅੱਜ ਕੱਲ੍ਹ ਗੋਪੀ ਦੀ ਟੀਮ ਦਾ ਰੇਟ ਇੱਕ ਮੈਚ ਦਾ ਇੱਕ ਲੱਖ ਰੁਪਇਆ ਹੁੰਦਾ ਹੈ, ਜਿਸ ਵਿੱਚੋਂ ਦਸ ਦਸ ਹਜ਼ਾਰ ਤਾਂ ਹਰੇਕ ਖਿਡਾਰੀ ਨੂੰ ਆਉਣੇ ਹੀ ਆਉਣੇ ਨੇ, ਭਾਵੇਂ ਉਹ ਮੈਚ ਜਿੱਤਣ ਜਾਂ ਹਾਰਨ। ਜੇ ਟੀਮ ਜਿੱਤ ਗਈ ਤਾਂ ਹਰ ਇੱਕ ਖਿਡਾਰੀ ਨੂੰ ਦਸ ਹਜ਼ਾਰ ਤੋਂ ਵੱਧ ਪੈਸੇ ਆ ਜਾਂਦੇ ਨੇ ਸਿਰਫ ਇੱਕ ਮੈਚ ਦੇ। ਸਨਮਾਨਾਂ ਦੀ ਗੱਲ ਕਰੀਏ ਤਾਂ ਗੋਪੀ ਦੇ ਵੈਸੇ ਤਾਂ ਨਿੱਕੇ ਮੋਟੇ ਸਨਮਾਨ ਹੁੰਦੇ ਹੀ ਰਹਿੰਦੇ ਨੇ, ਪਰ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਫਰੰਦੀਪੁਰ ਤਰਨਤਾਰਨ ਕਬੱਡੀ ਕੱਪ ਤੇ ਉਹਨਾਂ ਦਾ ਰੂਬੀਕੌਨ ਗੱਡੀ ਨਾਲ ਕਬੱਡੀ ਜਗਤ ਦੇ ਵਿੱਚ ਸਭ ਤੋਂ ਵੱਡਾ ਸਨਮਾਨ ਕੀਤਾ ਗਿਆ, ਜੋ ਕਿ ਉਹਨਾਂ ਲਈ ਬਹੁਤ ਵੱਡੀ ਗੱਲ ਸੀ। ਹੁਣ ਜੇ ਗੋਪੀ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹ ਘੋੜੀਆਂ ਵੀ ਰੱਖਦੇ ਰਹੇ। ਕੁੱਤੇ ਪਾਲਣ ਦਾ ਵੀ ਇਹਨਾਂ ਨੂੰ ਸ਼ੌਂਕ ਹੈ। ਕਬੂਤਰਾਂ ਦਾ ਸ਼ੌਂਕ ਤਾਂ ਇਹਨਾਂ ਨੂੰ ਬਚਪਨ ਤੋਂ ਹੀ ਹੈ। ਅੱਜ ਵੀ ਇਹਨਾਂ ਨੇ ਕਬੂਤਰ ਤੇ ਮੁਰਗੇ ਰੱਖੇ ਹੋਏ ਨੇ। ਸੋ ਇਹਨਾਂ ਨੂੰ ਜਾਨਵਰਾਂ ਦੇ ਨਾਲ ਸ਼ੁਰੂ ਤੋਂ ਹੀ ਪਿਆਰ ਹੈ। ਜੇ ਇਹਨਾਂ ਦੇ ਪਸੰਦੀਦਾ ਖਿਡਾਰੀਆਂ ਦੀ ਗੱਲ ਕਰੀਏ ਤਾਂ ਸੰਦੀਪ ਲੱਲੀਆਂ ਤੇ ਸੰਦੀਪ ਨੰਗਲ ਅੰਬੀਆਂ ਇਹਨਾਂ ਦੇ ਪਸੰਦੀਦਾ ਕਬੱਡੀ ਖਿਡਾਰੀ ਨੇ। ਇੱਕ ਉਹ ਵੀ ਸਮਾਂ ਸੀ ਜਦੋਂ ਗੋਪੀ ਤੇ ਸੁਖਮਨ ਚੋਹਲਾ ਦੇ ਟਕਰਾਅ ਨੂੰ ਲੋਕੀ ਬਹੁਤ ਪਿਆਰ ਕਰਦੇ ਸੀ। ਕਦੇ ਸੁਖਮਨ ਗੋਪੀ ਕੋਲੋਂ ਛੁੱਟ ਕੇ ਲੰਘ ਜਾਂਦਾ ਸੀ ਤੇ ਕਦੇ ਗੋਪੀ ਸੁਖਮਨ ਨੂੰ ਰੋਕ ਵੀ ਲੈਂਦਾ ਸੀ। ਲੋਕ ਇਹਨਾਂ ਦੇ ਮੈਚ ਨੂੰ ਐਂਡ ਤੱਕ ਦੇਖ ਕੇ ਜਾਂਦੇ ਸੀ ਕਿ ਆਖਰ ਬਣੂ ਕੀ। ਇਹਨਾਂ ਦੋਵਾਂ ਦੇ ਮੈਚ ਦੇ ਵਿੱਚ ਲੋਕਾਂ ਦਾ ਵਾਹਵਾ ਇਕੱਠ ਹੁੰਦਾ ਸੀ। ਇਸ ਤੋਂ ਬਿਨਾਂ ਸਾਲ ਦੋ ਹਜ਼ਾਰ ਉੱਨੀ ਦੇ ਮਾਰਚ ਮਹੀਨੇ ਗੋਪੀ ਫਰੰਦੀਪੁਰੀਆ ਨੇ Preet Ladhu ਨੂੰ ਆਪਣੀ ਟੀਮ 'ਚ ਰਲਾਇਆ ਸੀ। ਬਾਅਦ 'ਚ ਪੈਸਿਆਂ ਨੂੰ ਲੈ ਕੇ ਦੋਨਾਂ ਵਿਚਕਾਰ ਅਣਬਣ ਹੋ ਗਈ। ਦਰਅਸਲ ਪ੍ਰੀਤ ਦਾ ਟਰੈਕਟਰ ਨਾਲ ਸਨਮਾਨ ਹੋਇਆ ਸੀ। ਉਸ ਸਨਮਾਨ ਦੇ ਵਿੱਚ ਗੋਪੀ ਨੇ ਪੰਜ ਲੱਖ ਪਾਉਣ ਦਾ ਵਾਅਦਾ ਕੀਤਾ ਸੀ। ਪ੍ਰੀਤ ਦਾ ਕਹਿਣਾ ਹੈ ਕਿ ਗੋਪੀ ਨੇ ਮੈਨੂੰ ਸਿਰਫ ਦੋ ਲੱਖ ਹੀ ਦਿੱਤੇ, ਉਹ ਵੀ ਮੈਨੂੰ ਸੱਚ ਨਹੀਂ ਦੱਸਿਆ ਕਿ ਉਹ ਪੈਸੇ ਮੈਨੂੰ ਕਿਹਨਾਂ ਬੰਦਿਆਂ ਨੇ ਫੜਾਏ। ਬਾਅਦ 'ਚ ਜਦੋਂ ਪ੍ਰੀਤ ਨੂੰ ਪਤਾ ਲੱਗਾ ਕਿ ਇਹਨਾਂ ਫਲਾਣੇ ਬੰਦਿਆਂ ਨੇ ਗੋਪੀ ਨੂੰ ਪੈਸੇ ਫੜਾਏ ਸੀ, ਤਾਂ ਫਿਰ ਪ੍ਰੀਤ ਗੋਪੀ ਤੋਂ ਉਦੋਂ ਦਾ ਗੁੱਸੇ ਹੈ। ਗੁੱਸਾ ਉਹਨਾਂ ਨੂੰ ਇਸ ਗੱਲ ਦਾ ਹੈ ਕਿ ਉਹਨਾਂ ਨੇ ਮੈਨੂੰ ਪੈਸੇ ਦੇਣ ਵਾਲੇ ਬੰਦਿਆਂ ਬਾਰੇ ਨਹੀਂ ਦੱਸਿਆ, ਉਹਨਾਂ ਮੈਨੂੰ ਦੱਸਣਾ ਚਾਹੀਦਾ ਸੀ। ਮੂੰਹ ਲੱਗਦੇ ਬੰਦੇ ਨੇ, ਘੱਟੋ ਘੱਟ ਮੈਂ ਉਹਨਾਂ ਦਾ ਧੰਨਵਾਦ ਤਾਂ ਕਰ ਦਿੰਦਾ। ਬਾਕੀ ਗੋਪੀ ਨੇ ਵੀ YouTube ਉੱਤੇ ਇਸ ਸੰਬੰਧੀ ਵੀਡੀਓ ਪਾਈ ਤੇ Preet Ladhu ਨੇ ਵੀ ਵੀਡੀਓ ਪਾਈ ਹੈ, ਜਿਸ ਵਿੱਚ ਇਹਨਾਂ ਦੋਵਾਂ ਨੇ ਆਪੋ ਆਪਣੇ ਪੱਖ ਰੱਖੇ ਹੋਏ ਨੇ। ਬਾਕੀ ਯਾਰ ਜੋ ਕੁਝ ਵੀ ਹੋਇਆ, ਪ੍ਰੀਤ ਆਪਣੀ ਇੰਟਰਵਿਊਆਂ ਦੇ ਵਿੱਚ ਗੋਪੀ ਨੂੰ ਆਪਣਾ ਉਸਤਾਦ ਮੰਨਦਾ ਰਿਹਾ ਹੈ। ਉਹ ਇਹ ਵੀ ਕਹਿੰਦਾ ਰਿਹਾ ਹੈ ਕਿ ਮੈਂ ਜੋ ਕੁਝ ਵੀ ਹਾਂ ਗੋਪੀ ਉਸਤਾਦ ਕਰਕੇ ਹਾਂ। ਅੱਜ ਜੇ ਕੋਈ ਉੱਨੀ ਇੱਕੀ ਹੋ ਵੀ ਗਈ ਸੀ ਤਾਂ ਇਹ ਮੁੱਦਾ ਬੈਠ ਕੇ ਨਿਬੇੜ ਲੈਣਾ ਸੀ, ਐਵੇਂ ਉਸਤਾਦ ਨੂੰ ਭੰਡਣਾ ਕੋਈ ਚੰਗੀ ਗੱਲ ਨਹੀਂ। ਬਾਕੀ Gopi Frandipuria ਨਵੇਂ ਨਵੇਂ ਚੇਲੇ ਲੈ ਕੇ ਆਉਂਦਾ ਹੀ ਰਹਿੰਦਾ ਹੈ। ਉਹਨਾਂ ਦਾ ਇੱਕ ਚੇਲਾ ਰੇਡਰ ਤੇਜਪਾਲ ਵੀ ਬਹੁਤ ਵਧੀਆ ਖੇਡਦਾ ਹੈ। ਇਸ ਤੋਂ ਬਿਨਾਂ ਉਹਨਾਂ ਦਾ ਇੱਕ ਹੋਰ ਚੇਲਾ ਏਕਮ ਵੀ ਵਧੀਆ ਜੱਫੇ ਲਾਉਂਦਾ ਹੈ। ਪਿੱਛੇ ਜਿਹੇ ਉਸਨੇ ਜੱਫਾ ਲਾ ਕੇ ਮੋਟਰਸਾਈਕਲ ਵੀ ਜਿੱਤਿਆ ਸੀ। ਬਾਕੀ ਗੋਪੀ ਨੂੰ ਤੇਜ਼ ਫੁਰਤੀਲੇ ਰੇਡਰ ਫੜਨੇ ਔਖੇ ਲੱਗਦੇ ਨੇ, ਜੋ ਕਿ ਦੂਰੋਂ ਹੀ ਜਾਫੀ ਨੂੰ ਟੀਚਰਾਂ ਜਿਹੀਆਂ ਕਰੀ ਜਾਂਦੇ ਨੇ ਤੇ ਨੰਬਰ ਲੈ ਜਾਂਦੇ ਨੇ। ਜਿਹੜੇ ਰੇਡਰ ਜਾਫੀ ਨਾਲ ਭਿੜਦੇ ਨੇ, ਜਾਫੀ ਨਾਲ ਜ਼ੋਰ ਕਰਕੇ ਨੰਬਰ ਲੈਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਰੇਡਰਾਂ ਨੂੰ ਫੜਨ ਦੇ ਵਿੱਚ ਗੋਪੀ ਨੂੰ ਸਵਾਦ ਆਉਂਦਾ ਹੈ ਤੇ ਉਹਨਾਂ ਨੂੰ ਜ਼ਿਆਦਾਤਰ ਉਹ ਫੜ ਵੀ ਲੈਂਦੇ ਨੇ। ਸੋ ਇਹ ਸੀ ਗੋਪੀ ਫਰੰਦੀਪੁਰੀਏ ਦੀ ਬਾਇਓਗ੍ਰਾਫੀ। ਤੁਹਾਨੂੰ ਸਾਰਿਆਂ ਨੂੰ ਗੋਪੀ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।